ਜੀ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਵੱਲੋਂ ਪੰਜਾਬ ਬੰਦ ਕਰਨ ਦੀ ਅਪੀਲ ਕਰਦੇ ਹੋਏ ਸਾਰੇ ਵੀਰ ਪਿੰਡ ਪਿੰਡ
ਧਰਨੇ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਜੇ ਕੋਈ ਉੱਥੇ ਖਨੌਰੀ ਜਾਂ ਸ਼ੰਭੂ ਨਹੀਂ ਜਾ ਸਕਦਾ, ਉਹ ਕੱਲ੍ਹ ਵਾਲੇ ਮੋਰਚੇ ਦੇ ਵਿੱਚ ਜ਼ਰੂਰ ਪਹੁੰਚੇ। ਉਹ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਜਥੇਬੰਦੀ ਦੇ ਲੇਖੇ ਦੋ ਮਿੰਟ, ਚਾਰ ਮਿੰਟ, ਦੋ ਦਿਨ, ਦਸ ਦਿਨ ਕੋਈ ਨਾ ਕੋਈ ਲਾਵੇ।
ਕੋਟਬੁੱਢਾ ਜਥੇਬੰਦੀ ਵੱਲੋਂ ਅਪੀਲ।
ਕੱਲ੍ਹ ਨੂੰ ਥੋੜਾ ਹੱਥ ਚੱਲਣ ਦਿਓ, ਥੋੜਾ ਹੱਥ।
ਦੇਖੋ ਕਿੰਨੀਆਂ ਗੱਡੀਆਂ ਜਿਹੜੀਆਂ ਮਗਰ ਜਾ ਰਹੀਆਂ ਜੀ,
ਦੁਕਾਨਦਾਰਾਂ ਨੂੰ ਬੇਨਤੀ ਆ ਕਿ ਕੱਲ੍ਹ ਨੂੰ ਦੁਕਾਨਾਂ ਬੰਦ ਰੱਖ ਕੇ।
ਕਿਉਂਕਿ ਡੱਲੇਵਾਲ ਬਾ- ਸਾਹਿਬ ਬਾਪੂ ਆਪਣੇ। ਵੇਖੋ ਇੱਧਰ
ਸੰਗਤ ਜੀ, ਕੱਲ ਨੂੰ ਪੰਜਾਬ ਬੰਦ ਦਾ ਸਮਰਥਨ ਕਰੋ ਤਗੜੇ ਹੋ ਕੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ ਨੂੰ ਚੌਂਤੀ ਦਿਨ ਹੋ ਜਾਣੇ ਆ ਮਰਨ ਵਰਤੇ ਉੱਪਰ ਬੈਠਿਆ ਹੋਇਆ, ਜਿਨ੍ਹਾਂ ਨੇ ਅੰਨ ਨੂੰ ਤਿਆਗਿਆ ਹੋਇਆ ਹੈ।
ਆਇਓ ਜੱਗੇ।
ਕਿਰਪਾ ਕਰਕੇ ਵੱਧ ਤੋਂ ਵੱਧ ਸਹਿਯੋਗ ਕਰੋ।
ਵਧੀਆ ਭਾਜੀ, ਵਧੀਆ, ਹੋਰ ਰਸਤੇ ਵਧੀਆ।
ਆਪਣੀਆਂ ਦੁਕਾਨਾਂ ਬੰਦ ਕਰਕੇ, ਪੂਰਨ ਤੌਰ ਤੇ ਆਪਣੇ ਕਾਰੋਬਾਰ ਬੰਦ ਕਰਕੇ ਆਪਾਂ ਉਹਨਾਂ ਦਾ ਸਮਰਥਨ ਕਰੀਏ। ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਆਪ ਜੀ ਨੂੰ ਬੇਨਤੀ ਕਰਦੀ ਹੈ ਕਿ ਦੋਵਾਂ ਫੋਰਮਾਂ ਵੱਲੋਂ ਜੋ
ਵਧੀਆ ਭਾਜੀ, ਵਧੀਆ।
ਉੱਪਰੋਂ ਪ੍ਰੋਗਰਾਮ ਲਿਖਿਆ ਗਿਆ ਹੈ, ਸੋ ਵੱਧ ਤੋਂ ਵੱਧ ਕਿਸਾਨ ਆਪਣਾ ਕੋਟਬੁੱਢਾ ਜਥੇਬੰਦੀ ਆਪ ਜੀ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੀ ਹੈ ਕਿ ਦੋਵਾਂ ਫੋਰਮਾਂ ਵੱਲੋਂ ਦਿੱਤੇ ਪ੍ਰੋਗਰਾਮ ਦਾ ਸਮਰਥਨ ਕਰੋ।
ਵਧੀਆ ਜੀ ਸਰ।
ਡੱਲੇਵਾਲ ਸਾਹਿਬ ਨੂੰ ਅੱਜ ਤੇਤੀ ਦਿਨ ਹੋ ਗਏ ਹਨ ਮਰਨ ਵਰਤੇ ਬੈਠਿਆਂ ਹੋਇਆਂ, ਉਹਨਾਂ ਦਾ ਸਹਿਯੋਗ ਕੀਤਾ ਜਾਵੇ।
ਆ ਗਿਆ ਤੂੰ?
ਸੋ ਵੱਧ ਤੋਂ ਵੱਧ ਆਪ ਨਾਲ ਉਹਨਾਂ ਦਾ ਸਹਿਯੋਗ ਕਰਕੇ ਹਿੱਸਾ ਪਾਓ। ਧੰਨਵਾਦ ਜੀ।
ਕਿੰਨਾ ਕਾਫਲਾ ਜਿਹੜਾ ਮਗਰ ਜਾ ਰਿਹਾ ਜੀ, ਸਾਰੇ ਜਾਣੇ ਵੇਖੋ, ਵੱਡਾ ਕਾਫ ਵੱਡਾ ਕਾਫਲਾ। ਠੀਕ ਹੈ ਜੀ, ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ ਜੀ। ਵੱਡੀ ਗਿਣਤੀ 'ਚ ਜਾ ਰਹੇ ਆ ਸਰ।
ਵੱਡੀ ਗਿਣਤੀ ਦੇ ਵਿੱਚ ਸਰਦਾਰ ਦਿਲਬਾਗ ਸਿੰਘ ਸਾਡਾ ਜਿਹੜਾ ਇਹ ਬੜਾ ਸਹਿਯੋਗ ਕਰਦਾ, ਤੇ ਇਹਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਕੱਲ ਨੂੰ ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਵਾ, ਉਹਨੂੰ ਪੂਰਨ ਤੌਰ ਤੇ ਬੰਦ ਕੀਤਾ ਜਾਵੇ।
ਹਾਂਜੀ ਪ੍ਰਧਾਨ ਜੀ। ਵਾਹ ਜੀ ਵਾਹ।
ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਤੇਤੀਵਾਂ ਦਿਨ ਹੋ ਗਿਆ ਉਨੱਤੀ ਤਰੀਕ ਨੂੰ, ਕੱਲ ਤੀਹ ਤਰੀਕ ਨੂੰ ਚੌਂਤੀ ਦਿਨ ਹੋ ਜਾਣੇ ਆ, ਜੋ ਸਿਰਫ ਪਾਣੀ ਦੇ ਉੱਪਰ ਹੀ ਨਿਰਭਰ ਆ। ਸੋ ਉਹਨਾਂ ਦਾ ਸਮਰਥਨ ਕਰਦਿਆਂ ਹੋਇਆਂ ਸਾਰੇ ਸਮੂਹ ਲੋਕਾਂ ਨੂੰ, ਹਰ ਕਿੱਤੇ ਵਾਲੇ ਲੋਕਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਆਪਣੇ ਆਪਣੇ ਕੰਮ ਛੱਡ ਕੇ, ਦੁਕਾਨਾਂ ਬੰਦ ਕਰਕੇ, ਕਿੱਤੇ ਰੋਕ ਕੇ ਉਹਨਾਂ ਦਾ ਸਮਰਥਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਆਇਓ ਆਇਓ ਉਧਰ ਲੌਸ ਬੰਦੋ, ਆਇਓ ਜੱਗੇ। ਆ ਸਾਫਾ ਕਰਾ ਰੀਝ ਨਾਲ ਵਲੇਟ ਕੇ ਨਾ ਗੱਲ ਚ ਪਾ ਲਾ।